ਹੇਰਾ ਫੇਰੀ ਚਾਰ ਸੌ ਵੀਹ।
ਹਾਂਜੀ, ਵਾਹਿਗੁਰੂ।
ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਹੜੀਆਂ ਕਿਹੜੀਆਂ ਮੰਗਾਂ ਲੈ ਕੇ ਕਿਹੜੀਆਂ ਕਿਹੜੀਆਂ ਮੰਗਾਂ ਲੈ ਕੇ ਡੀਸੀ ਦਫ਼ਤਰ ਪਹੁੰਚੇ ਆ ਜੀ?
ਅੱਜ ਜੀ ਅਸੀਂ ਤਿੰਨ ਯੂਨੀਅਨਾਂ ਇੱਥੇ ਇਕੱਠੀਆਂ ਹੋਈਆਂ ਵਾਂ, ਬੀਕੇ ਹਾਏ ਹਾਏ ਬਸ ਬੀਕੇਯੂ ਖੋਸਾ, ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਦਾ ਚੌਕੀਮਾਨ, ਸੰਘਰਸ਼ ਕਮੇਟੀ ਜੋ ਪੰਧੇਰ ਸਾਹਿਬ ਦੇ ਪ੍ਰਧੇਰ ਸਾਹਿਬ ਪ੍ਰਧਾਨ ਨੇ ਉਹਨਾਂ ਦੇ, ਇਹ ਸਾਰੇ ਯੂਨੀਅਨ ਇਕੱਠੇ ਹੋ ਕੇ ਆਏ ਆ, ਕਿਉਂਕਿ ਅੱਜ ਅਸੀਂ ਰੋਸ ਮਾਰਚ ਜਿਹੜਾ ਸਾਰੇ ਆਲ ਪੰਜਾਬ 'ਚ ਹੀ ਹੋ ਰਿਹਾ ਵਾ। ਸਾਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ ਵਾ ਵੀ ਇਹ ਜਿਹੜਾ ਕਿਸਾਨ ਮਜ਼ਦੂਰ ਦਾ ਸੰਘਰਸ਼ ਚੱਲਿਆ ਸੀ, ਜਿਹੜਾ ਇੱਕ ਰੋਟੀ ਦਾ ਸੰਘਰਸ਼ ਸੀਗਾ, ਜਿਹੜਾ ਅਸੀਂ ਤਿੰਨ ਸਾਲ ਪਹਿਲਾਂ ਵੀ ਲੜ ਕੇ ਆਏ ਹਾਂ, ਜਿਹਦੇ ਵਿੱਚ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਏ। ਉਸ ਤੋਂ ਬਾਅਦ ਜਦੋਂ ਇਹ ਸਰਕਾਰ ਆ ਵਾਅਦੇ ਕਰਕੇ ਮੁੱਕਰ ਗਈ, ਤਾਂ ਅਸੀਂ ਦੁਬਾਰਾ ਉਹਨੂੰ ਯਾਦ ਕਰਾਉਣ ਦੀ ਖਾਤਰ ਫੇਰ ਬਾਰਡਰਾਂ ਤੇ ਗਏ, ਜਿੱਥੇ ਸਾਡੇ ਨਾਲ ਬਹੁਤ ਹੀ ਜ਼ਿਆਦਾ ਜਿਹੜੀ ਬੀਜੇਪੀ ਸਰਕਾਰ ਨੇ ਧੱਕਾ ਕੀਤਾ, ਜ਼ਬਰ ਜ਼ੁਲਮ ਕੀਤਾ, ਜਿਹਦੇ ਵਿੱਚ ਸਾਡੇ ਨੌਜਵਾਨ ਜਿਹੜੇ ਸੀਗੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਉਹਨਾਂ ਦੀਆਂ ਅੱਖਾਂ ਚਲੀਆਂ ਗਈਆਂ, ਅੱਖਾਂ ਦੀ ਰੋਸ਼ਨੀ ਚਲੀ ਗਈ, ਸਾਡੇ ਸ਼ੁਭਕਰਨ ਵਰਗੇ ਨੌਜਵਾਨ ਸ਼ਹੀਦ ਹੋ ਗਏ। ਤੇ ਅਸੀਂ ਅਨੁਸ਼ਾਸਨ ਦੇ ਵਿੱਚ ਰਹਿ ਕੇ ਅਸੀਂ ਆਪਦੀਆਂ ਜਿਹੜੀਆਂ ਹੱਕੀ ਮੰਗਾਂ ਸੀਗੀਆਂ ਉਹ ਮੰਗ ਰਹੇ ਸੀਗੇ, ਜਿਹਦੇ ਵਿੱਚ ਸਰਕਾਰ ਨੇ ਜ਼ੁਲਮ ਕਰਦੇ ਹੋਏ ਹਰਿਆਣਾ ਪੁਲਿਸ ਤੇ ਪੰਜਾਬ ਪੁਲਿਸ ਨੇ ਇਕੱਠੀ ਹੋ ਕੇ ਸਾਡੇ ਤੇ ਜਿਹੜਾ ਜ਼ਬਰ ਜ਼ੁਲਮ ਕੀਤਾ ਸੀਗਾ, ਉਹ ਜ਼ਬਰ ਜ਼ੁਲਮ ਜਿਹੜਾ ਹੋਇਆ ਉਹ ਜਿਹੜੇ ਅਫਸਰਾਂ ਨੇ ਕੀਤਾ, ਜਿਹੜੇ ਮੁਲਾਜ਼ਮਾਂ ਨੇ ਕੀਤਾ, ਉਹਨਾਂ ਨੂੰ ਪੰਦਰਾਂ ਅਗਸਤ ਨੂੰ ਇਹ ਜਿਹੜੀ ਸੈਂਟਰ ਸਰਕਾਰ ਆ ਸਾਨੂੰ ਛੁਡਾਉਣ ਦੀ ਖਾਤਰ ਉਹਨਾਂ ਨੂੰ ਮਾਣ ਸਨਮਾਨ ਕਰ ਰਹੀ ਆ, ਜਿਹਦੇ ਵਿੱਚ ਸਾਡੇ ਸਾਰੇ ਕਿਸਾਨ ਮਜ਼ਦੂਰ ਸਾਰੇ ਪੰਜਾਬ ਦੇ ਵਿੱਚ ਹੀ ਰੋਸ ਦੀ ਲਹਿਰ ਫੈਲੀ ਹੋਈ ਆ। ਤੇ ਅੱਜ ਅਸੀਂ ਸਾਰੇ ਡੀਸੀ ਦਫ਼ਤਰਾਂ ਦੇ ਮੂਹਰੇ ਇਕੱਠੇ ਹੋ ਕੇ ਅਸੀਂ ਆਪਦਾ ਸ਼ਾਂਤਮਈ ਪ੍ਰਦਰਸ਼ਨ ਕਰਦੇ ਹੋਏ ਅਸੀਂ ਸਰਕਾਰ ਨੂੰ ਸੁਨੇਹਾ ਪਹੁੰਚਣਾ ਪਹੁੰਚਾਉਣਾ ਚਾਹੁੰਦੇ ਹਾਂ ਵੀ ਸਾਡੇ ਤੇ ਜਿਹੜੇ ਸਾਡੀਆਂ ਮੰਗਾਂ ਉਹ ਸਾਡੀਆਂ ਮੰਨ ਲਈਆਂ ਜਾਣ, ਕਿਉਂਕਿ ਅਸੀਂ ਪਹਿਲਾਂ ਹੀ ਬੜੀ ਆਰਥਿਕ ਮੰਦੀ ਦੇ ਦੌਰ ਵਿੱਚੋਂ ਨਿਕਲ ਰਹੇ ਹਾਂ। ਸਾਡੀਆਂ ਜਿਹੜੀਆਂ ਕਿਸਾਨ ਦੀ ਫਸਲ ਆ ਉਹਦਾ ਹਾਲ ਤੁਸੀਂ ਦੇਖ ਹੀ ਰਹੇ ਹੋ, ਹੜ੍ਹ ਦੀ ਮਾਰ, ਸੋਕੇ ਦੀ ਮਾਰ, ਅੱਗ ਦੀ ਮਾਰ, ਸਾਡੇ ਜਿਹੜੇ ਪਸ਼ੂਆਂ ਦਾ ਨੁਕਸਾਨ ਹੋਇਆ, ਸਾਡੀ ਜਿਹੜੀ ਐਮਐਸਪੀ ਆ ਜਾਂ ਸਾਡੇ ਜਿਹੜੇ ਮਤਲਬ ਪਿੱਛੇ ਜਿਹੜੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰਾਂ ਨੂੰ ਕੋਈ ਰਾਹਤ ਨਹੀਂ ਮਿਲੀ, ਤਾਂ ਉਹ ਪਰਿਵਾਰ ਵਿਚਾਰੇ ਰੋਂਦੇ ਕੁਰਲਾਉਂਦੇ ਨੇ।
ਪੀੜਤ ਆ, ਉਹ ਵੀ ਰੋਂਦੇ ਕਰਲਾਉਂਦੇ ਨੇ, ਕੋਈ ਸੈਂਟਰ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਆਈ। ਇਹੀ ਅਸੀਂ ਮੰਗਾਂ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਸੀਗੀਆਂ। ਜਦੋਂ ਅਸੀਂ ਬਾਰਡਰਾਂ ਤੇ ਜਾਂਦੇ ਹਾਂ ਤਾਂ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ। ਤੁਸੀਂ ਇਹ ਦੇਖਿਆ ਹੋਣਾ ਵੀ ਉੱਥੇ ਅਥਰੂ ਗੈਸ ਦੀ ਹਨੇਰੀ ਲਿਆਤੀ ਉਹਨਾਂ ਨੇ ਤੇ ਸਾਡੇ ਵੀ ਇੱਕ ਵੀ ਕਿਸਾਨ ਨੇ ਕੋਈ ਵਧੀਕੀ ਨਹੀਂ ਕੀਤੀ। ਤੇ ਜਿਹੜੇ ਅਫਸਰਾਂ ਨੇ ਸਾਡੇ ਤੇ ਜ਼ੁਲਮ ਕੀਤਾ, ਜ਼ੁਲਮ ਵੀ ਇਹੋ ਜਿਹਾ ਕੀਤਾ ਵੀ ਇਹ ਜਿਹੜਾ ਜ਼ੁਲਮ ਸੀਗਾ ਜਿਵੇਂ ਕਿਸੇ ਦੂਸਰੇ ਦੇਸ਼ ਨਾਲ ਲੜਾਈ ਲੱਗੀ ਹੋਵੇ, ਇਹ ਜਿਹਾ ਵਰਤੀਰਾ ਵਰਤਾ- ਅ, ਸਾਡੇ ਨਾਲ ਵਰਤਾਰਾ ਕੀਤਾ ਗਿਆ। ਸਾਡਾ ਜਿਹੜਾ ਅ, ਪੰਜਾਬ ਆ, ਇਹ ਅ, ਕਿਸੇ ਤੋਂ ਲੁਕਿਆ ਛਿਪਿਆ ਨਹੀਂ, ਕਿਉਂਕਿ ਜਦੋਂ ਦੇਸ਼ ਆਜ਼ਾਦ ਹੋਇਆ ਸਾਡੇ ਪੰਜਾਬ ਨੇ ਵੱਧ ਚੜ੍ਹ ਕੇ ਕੁਰਬਾਨੀਆਂ ਕੀਤੀਆਂ। ਸੋ ਸਾਨੂੰ ਅੱਜ ਅਸੀਂ ਸਾਡੇ ਹੱਕ ਮੰਗਦੇ ਹਾਂ, ਸਾਡੇ ਨਾਲ ਇਹਨਾਂ ਦਾ ਤਾਂ ਜ਼ਬਰ ਜ਼ੁਲਮ ਇਹ ਕਰਦੇ ਨੇ। ਤੇ ਅੱਜ ਆ ਜਿਹੜਾ ਰੋਸ ਪ੍ਰਦਰਸ਼ਨ ਆ, ਇਹਦੇ ਸੰਬੰਧ ਵਿੱਚ ਹੀ ਆ ਜਿਹੜੇ ਅਫਸਰਾਂ ਨੇ ਸਾਡੇ ਨਾਲ ਵਧੀਕੀਆਂ ਕੀਤੀਆਂ ਤੇ ਉਹਨਾਂ ਨੂੰ ਇਹ ਮਾਨ ਸਨਮਾਨ ਦੇ ਰਹੇ ਨੇ। ਅਸੀਂ ਸਰਕਾਰ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਇਹ ਗੱਲ ਤੋਂ ਪਿੱਛੇ ਨਾ ਹਟੇ ਤੇ ਅਸੀਂ ਇਸ ਸੰਘਰਸ਼ ਨੂੰ ਹੋਰ ਵੀ ਤੇਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।